ਕੋਈ ਗੱਲ ਨਹੀਂ ਭਰਾਵਾ, ਏਦਾਂ ਨਹੀਂ ਤੇ ਯਾਰੀ ਯਾਰੀ ਹੁੰਦੀ ਆ, ਕੋਈ ਗੱਲ ਨੀ।
ਉਹ ਭਰਾਵਾ ਯਾਰੀ ਹੁੰਦੀ ਆ, ਆਹ ਕੰਮ ਵਾਸਤੇ ਥੋੜਾ ਯਾਰੀ ਹੁੰਦੀ ਆ। ਤੂੰ ਤਾਂ ਯਾਰੀ ਮੈਨੂੰ ਫਸਾ ਕੇ ਰੱਖਤਾ।
ਨਿੱਜਰ ਭਾ, ਕਿਉਂ ਲੜੀ ਜਾਂਦੇ ਆ?
ਉਹ ਯਾਰ ਪੁੱਛ ਨਾ ਯਾਰ, ਇਹਨੇ ਮੂਡ ਖਰਾਬ ਕਰਤਾ ਸਾਰਾ ਮੇਰਾ ਯਾਰ।
ਯਾਰ ਦੇਖ, ਇਹ ਨਾ ਯਾਰੀ ਆਪਣੀ ਪੱਕੀ ਸੀ। ਇਹ ਜਦੋਂ ਵੀ ਕਦੋਂ ਨਾ ਕਹਿੰਦਾ ਦੇਖ ਟੂਰਨਾਮੈਂਟ ਕਰਾਇਆ, ਕਹਿੰਦਾ ਮੇਰਾ ਨਾਂ ਨਹੀਂ ਪਵਾਇਆ ਵਿੱਚ। ਛਿੰਝ ਕਰਾਈ, ਕਹਿੰਦਾ ਮੇਰਾ ਨਾਂ ਨਹੀਂ ਪਵਾਇਆ, ਆਪਣੇ ਨਾਂ। ਕਹਿੰਦਾ ਜਿੱਥੇ ਸਨਮਾਨ ਹੁੰਦਾ ਕੱਲਾ ਕਰਾ ਲੈਣਾ, ਮੇਰਾ ਨਾਂ ਨਹੀਂ ਪਵਾਉਂਦਾ। ਹੁਣ ਮੈਂ ਇਹਦਾ ਨਾਂ ਪਵਾਇਆ ਤਾਂ ਹੁਣ ਮਾਮਾ ਮੇਰੇ ਨਾਲ ਲੜਨ ਡਿਆ।
ਯਾਰ ਨਾਂ ਮੇਰੇ ਪੁੱਛ ਲੈ ਕਿੱਥੇ ਪਵਾਇਆ, ਪਤਾ ਕਿੱਥੇ ਪਵਾਇਆ? ਇਹਦਾ ਕੇਸ ਚੱਲਿਆ ਵਿੱਚ ਮੇਰਾ ਨਾਂ ਲਿਖਾਤਾ।
ਫੇਰ?
ਚਾਹੇ ਪਰਚੇ 'ਚ ਪਵਾਇਆ, ਨਾਂ ਤਾਂ ਪਵਾਇਆ ਨਾ ਕਿਤੇ।
ਭਰਾ ਪਿੰਡ ਤੁਹਾਡੇ ਜਗਰਾਤਾ ਸੀ, ਉੱਥੇ ਮੇਰਾ ਨਾਮ ਪਵਾਉਣਾ ਜ਼ਿਆਦਾ ਵਧੀਆ ਸੀਗਾ। ਅੱਛਾ, ਪਰਚੇ 'ਚ ਮੇਰਾ ਨਾਮ ਪਵਾਤਾ।
ਲੈ ਯਾਰ, ਇਹ ਯਾਰੀ ਦੀ ਮਿਸਾਲ ਆ। ਹੁਣ ਮੈਂ ਪਹਿਲਾਂ ਮੈਨੂੰ ਕਹਿੰਦਾ ਮੈਂ ਮਿਲਦੇ ਨਹੀਂ ਆਪਾਂ, ਹੈਨਾ? ਹੁਣ ਹਰੇਕ ਮਹੀਨੇ ਮਿਲੀਦਾ, ਪੁੱਛ ਲੈ, ਮਿਲਦੇ ਕਿ ਨਹੀਂ ਮਿਲਦੇ?
ਜੇ ਮਿਲਦੇ ਨਹੀਂ। ਬੜਾ ਇਹਦਾ ਮਾਮਾ ਕੰਪਨੀ ਬਾਗ ਜੀ ਮੈਨੂੰ ਲੈ ਕੇ ਜਾਂਦਾ, ਕਚਹਿਰੀਆਂ ਮਿਲਣਾ ਪੈਂਦਾ, ਤਰੀਕ ਇਕੱਠਿਆਂ ਦੀ ਪੈਂਦੀ ਹੈ। ਉੱਤੋਂ ਵਕੀਲ ਇਹਦਾ ਯਾਰ ਦੋਸਤ ਕੋਲ ਸਕੂਟਰ ਸੀ, ਉਹਨੇ ਸਾਡੇ ਕੇਸ ਲੰਬਾ ਲਿਜਾ ਕੇ ਗੱਡੀ ਲੈ ਲਈ ਉਹਨੇ।
ਯਾਰ, ਉਹਦਾ ਵੀ ਤੋਰੀ ਫੁਲਕਾ ਚੱਲ ਗਿਆ। ਉਹ ਮੈਨੂੰ ਹਰੇਕ ਕਹਿੰਦਾ ਹੁੰਦਾ, "ਭਾਜੀ ਕੰਮ ਦਵਾਇਓ", ਸਾਡੇ ਨਾਲ ਪੜ੍ਹਿਆ ਯਾਰ।
ਪੜ੍ਹਿਆ, ਹੁਣ ਜੇ ਜੱਜ ਤੇ ਨਾ ਪੜ੍ਹਿਆ, ਫਿਰ ਤੈਨੂੰ ਫਾਂਸੀ ਲਵਾ ਦੇਗਾ।
ਇਹ ਹਰ ਵਾਰੀ ਕਹਿੰਦਾ ਸੀ, ਤਾਅਨਾ ਮਾਰਦਾ, ਮੇਰਾ ਨਾਂ ਨਹੀਂ ਲਿਖਾਉਂਦਾ ਨਾਲ। ਯਾਰੀ ਤਾਂ ਪੱਕੀ ਹੈ ਨਾ।
ਯਾਰ, ਕੀ ਕਰਨਾ ਇਹੋ ਜਿਹੀ ਯਾਰੀ ਨੂੰ?
ਹੁਣ ਗਾਂਹ ਨਾਂ ਲਿਖਾਉਣਾ ਕਿਤੇ ਕਿ ਨਹੀਂ?
ਉਹ ਨਾ ਭਰਾ, ਮੈਨੂੰ ਨਹੀਂ ਲੋੜ, ਮੇਰਾ ਨਾਂ ਕਿਤੇ ਨਾ ਲਿਖਾਈਂ ਤੂੰ।
ਯਾਰ, ਗਾਂਹ ਯਾਰੀ ਥੋੜੀ ਵੇ, ਯਾਰੀ ਤੋੜਨ ਵਾਲੀਆਂ ਗੱਲਾਂ ਕਰਦਾ ਹੈ।
ਯਾਰੀ ਟੁੱਟੀ ਉਹ ਠੀਕ ਆ।
ਆ ਜਾ, ਚਾਹ ਬਣਾਉਂਦੇ, ਚਾਹ ਵੀ ਨਹੀਂ ਪੀਣ ਜਾਂਦਾ, ਬੈਠਾ ਗੁੱਸੇ 'ਚ।
ਉਹ ਵੀ ਆੜੀ ਇਹਦਾ, 20 ਰੁਪਏ ਦਾ ਕੱਪ ਲਾਉਂਦਾ।
ਯਾਰ ਕੋਈ ਨਹੀਂ, ਨਾਂ ਤਾਂ ਲਿਖਾਤਾ ਕਿ ਨਹੀਂ? ਕਿਤੇ ਤਾਂ ਪਵਾਇਆ ਹੀ ਆ ਨਾਂ, ਬਾਅਦ ਦੱਸ ਨਹੀਂ ਪਵਾਇਆ?
ਨਾ, ਪਵਾਤਾ ਜੀ, ਪਵਾਤਾ, ਪੂਰਾ ਪਵਾਤਾ।
ਯਾਰੀ ਸੀ ਤੇ ਨਾ ਪਵਾਇਆ ਪੂਰਾ।
ਪੜ੍ਹਿਆ, ਹੁਣ ਜੇ ਜੱਜ ਤੇ ਨਾ ਪੜ੍ਹਿਆ, ਫਿਰ ਤੈਨੂੰ ਫਾਂਸੀ ਲਵਾ ਦੇਗਾ।